ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੀ ਤੁਸੀਂ ਜਾਣਦੇ ਹੋ ਕਿ ਜਦੋਂ ਪੂਰੀ ਦੁਨੀਆ ਰੰਗਾਂ ਦੇ ਤਿਉਹਾਰ ਵਿੱਚ ਮਸਤ ਸੀ, ਤਾਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੰਘਾਂ ਨੂੰ ਸ਼ਸਤਰਾਂ ਨਾਲ ਖੇਡਣਾ ਕਿਉਂ ਸਿਖਾਇਆ? ਅੱਜ ਅਸੀਂ ਗੱਲ ਕਰਾਂਗੇ ਹੋਲੇ ਮਹੱਲੇ ਦੇ ਉਸ ਮਰਦਾਨਗੀ ਭਰੇ ਇਤਿਹਾਸ ਦੀ, ਜਿਸ ਨੇ ਸਾਡੇ ਅੰਦਰ ਅਣਖ ਅਤੇ ਗੈਰਤ ਨਾਲ ਜਿਉਣ ਦਾ ਜਜ਼ਬਾ ਭਰ ਦਿੱਤਾ। ਇਹ ਸਿਰਫ ਇੱਕ ਮੇਲਾ ਨਹੀਂ, ਖਾਲਸੇ ਦੀ ਚੜ੍ਹਦੀ ਕਲਾ ਦਾ ਉਹ ਪ੍ਰਤੀਕ ਹੈ ਜੋ ਅੱਜ ਵੀ ਸਾਡੀਆਂ ਰਗਾਂ ਵਿੱਚ ਜੋਸ਼ ਭਰ ਦਿੰਦਾ ਹੈ। ਸੰਨ ਸਤਾਰਾਂ ਸੌ ਇੱਕ ਦੀ ਗੱਲ ਹੈ, ਜਦੋਂ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਗੁਰੂ ਸਾਹਿਬ ਨੇ ਇੱਕ ਨਵੀਂ ਰੀਤ ਸ਼ੁਰੂ ਕੀਤੀ। ਉਹਨਾਂ ਨੇ ਦੇਖਿਆ ਕਿ ਉਸ ਸਮੇਂ ਦੇ ਹਾਲਾਤ ਬਹੁਤ ਨਾਜ਼ੁਕ ਸਨ, ਜ਼ੁਲਮ ਵੱਧ ਰਿਹਾ ਸੀ। ਗੁਰੂ ਸਾਹਿਬ ਨੇ ਮਹਿਸੂਸ ਕੀਤਾ ਕਿ ਮੇਰੇ ਸਿੱਖਾਂ ਨੂੰ ਸਿਰਫ ਰੰਗਾਂ ਵਿੱਚ ਨਹੀਂ, ਬਲਕਿ ਸ਼ਸਤਰਾਂ ਦੇ ਅਭਿਆਸ ਵਿੱਚ ਨਿਪੁੰਨ ਹੋਣਾ ਚਾਹੀਦਾ ਹੈ। ਉਹਨਾਂ ਨੇ ਐਲਾਨ ਕੀਤਾ ਕਿ ਅੱਜ ਤੋਂ ਅਸੀਂ ਹੋਲੀ ਨਹੀਂ, ਹੋਲਾ ਮਹੱਲਾ ਮਨਾਵਾਂਗੇ। ਹੋਲੇ ਦਾ ਮਤਲਬ ਹੈ ਹਮਲਾ ਅਤੇ ਮਹੱਲੇ ਦਾ ਮਤਲਬ ਹੈ ਉਹ ਜਗ੍ਹਾ ਜਿੱਥੇ ਫਤਿਹ ਪਾਈ ਜਾਵੇ। ਉਹਨਾਂ ਨੇ ਸਾਨੂੰ ਸਿਖਾਇਆ ਕਿ ਰੰਗਾਂ ਨਾਲ ਖੇਡਣ ਤੋਂ ਪਹਿਲਾਂ ਆਪਣੇ ਹੱਕਾਂ ਲਈ ਲੜਨਾ ਸਿੱਖਣਾ ਜ਼ਰੂਰੀ ਹੈ। ਕਲਪਨਾ ਕਰੋ ਉਸ ਸ਼ਾਨਦਾਰ ਦ੍ਰਿਸ਼ ਦੀ, ਜਦੋਂ ਨੀਲੇ ਬਾਣਿਆਂ ਵਿੱਚ ਸਜੇ ਸਿੰਘ ਘੋੜਿਆਂ ਤੇ ਸਵਾਰ ਹੋ ਕੇ ਜੰਗੀ ਜੌਹਰ ਦਿਖਾਉਂਦੇ ਸਨ। ਗੁਰੂ ਸਾਹਿਬ ਖੁਦ ਉੱਚੀ ਜਗ੍ਹਾ ਤੇ ਬੈਠ ਕੇ ਸਿੰਘਾਂ ਦੀ ਬਹਾਦਰੀ ਦੇਖਦੇ ਅਤੇ ਜੇਤੂ ਸਿੰਘਾਂ ਨੂੰ ਸਰਮੌ ਅਤੇ ਇਨਾਮ ਬਖਸ਼ਦੇ। ਇਹ ਕੋਈ ਨਕਲੀ ਖੇਡ ਨਹੀਂ ਸੀ, ਬਲਕਿ ਇੱਕ ਤਿਆਰੀ ਸੀ ਕਿ ਜੇਕਰ ਕਦੇ ਜ਼ੁਲਮ ਸਾਹਮਣੇ ਆਵੇ ਤਾਂ ਅਸੀਂ ਅੱਖਾਂ ਨੀਵੀਆਂ ਨਾ ਕਰੀਏ। ਅੱਜ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਉਹ ਨਗਾਰਿਆਂ ਦੀ ਗੂੰਜ ਸਾਨੂੰ ਸਾਡੇ ਗੌਰਵਮਈ ਇਤਿਹਾਸ ਦੀ ਯਾਦ ਦਿਵਾਉਂਦੀ ਹੈ। ਪਰ ਵੀਰੋ, ਇਹ ਸਿਰਫ ਸ਼ਸਤਰਾਂ ਦੀ ਗੱਲ ਨਹੀਂ। ਹੋਲਾ ਮਹੱਲਾ ਜਿੱਥੇ ਸ਼ਸਤਰ ਚਮਕਦੇ ਸਨ, ਉੱਥੇ ਗੁਰੂ ਦੀ ਬਾਣੀ ਦਾ ਪ੍ਰਭਾਵ ਵੀ ਚੱਲਦਾ ਸੀ। ਕੀਰਤਨ ਹੁੰਦਾ, ਢਾਡੀ ਵਾਰਾਂ ਗਾਈਆਂ ਜਾਂਦੀਆਂ। ਗੁਰੂ ਸਾਹਿਬ ਦਾ ਸੁਨੇਹਾ ਸਾਫ਼ ਸੀ ਕਿ ਸਾਡਾ ਮਨ ਭਗਤੀ ਨਾਲ ਜੁੜਿਆ ਹੋਵੇ ਅਤੇ ਸਰੀਰ ਸ਼ਕਤੀ ਨਾਲ ਲੈਸ ਹੋਵੇ। ਮਨ ਵਿੱਚ ਰੱਬ ਦਾ ਨਾਮ ਹੋਵੇ ਅਤੇ ਹੱਥ ਵਿੱਚ ਨਿਮਾਣਿਆਂ ਦੀ ਰੱਖਿਆ ਲਈ ਕਿਰਪਾਨ ਹੋਵੇ। ਸਾਧ ਸੰਗਤ ਜੀ, ਅੱਜ ਜਦੋਂ ਅਸੀਂ ਇਸ ਇਤਿਹਾਸ ਨੂੰ ਸੁਣਦੇ ਹਾਂ ਤਾਂ ਮਨ ਵਿੱਚ ਇੱਕ ਉਮੰਗ ਜਾਗਦੀ ਹੈ। ਹੋ ਸਕਦਾ ਹੈ ਕਿ ਸਾਡੇ ਵਿੱਚੋਂ ਬਹੁਤ ਸਾਰੇ ਵੀਰ ਮੇਰੇ ਵਾਂਗ ਗੁਰੂ ਸਾਹਿਬ ਦੇ ਦੱਸੇ ਹੋਏ ਪੂਰਨ ਮਾਰਗ ਤੇ ਨਾ ਚੱਲ ਸਕੇ ਹੋਣ। ਸ਼ਾਇਦ ਅਸੀਂ ਬਾਣੀ ਅਤੇ ਬਾਣੇ ਦੇ ਉਸ ਉੱਚੇ ਮਿਆਰ ਤੱਕ ਨਹੀਂ ਪਹੁੰਚੇ ਜੋ ਇੱਕ ਅੰਮ੍ਰਿਤਧਾਰੀ ਗੁਰਸਿੱਖ ਹੁੰਦਾ ਹੈ। ਪਰ ਹੋਲਾ ਮਹੱਲਾ ਸਾਨੂੰ ਇੱਕ ਮੌਕਾ ਦਿੰਦਾ ਹੈ ਆਪਣੇ ਆਪ ਨੂੰ ਸੁਧਾਰਨ ਦਾ। ਇਹ ਤਿਉਹਾਰ ਸਾਨੂੰ ਸਿਖਾਉਂਦਾ ਹੈ ਕਿ ਅਸੀਂ ਜਿੱਥੇ ਵੀ ਹਾਂ, ਜਿਸ ਹਾਲ 'ਚ ਵੀ ਹਾਂ, ਘੱਟੋ ਘੱਟ ਆਪਣੇ ਇਤਿਹਾਸ ਨਾਲ ਜੁੜੀਏ। ਜੇ ਅਸੀਂ ਅਜੇ ਪੂਰਨ ਰੂਪ ਵਿੱਚ ਗੁਰੂ ਵਾਲੇ ਨਹੀਂ ਬਣ ਸਕੇ ਤਾਂ ਕੀ ਹੋਇਆ, ਅਸੀਂ ਗੁਰੂ ਸਾਹਿਬ ਦੀਆਂ ਦੱਸੀਆਂ ਹੋਈਆਂ ਸਿੱਖਿਆਵਾਂ ਨੂੰ ਤਾਂ ਮਨ ਵਿੱਚ ਵਸਾ ਸਕਦੇ ਹਾਂ। ਆਓ ਅੱਜ ਦੇ ਦਿਨ ਪ੍ਰਣ ਕਰੀਏ ਕਿ ਅਸੀਂ ਨਸ਼ਿਆਂ ਅਤੇ ਬੁਰਾਈਆਂ ਤੋਂ ਦੂਰ ਹੋ ਕੇ ਹੌਲੀ-ਹੌਲੀ ਗੁਰੂ ਸਾਹਿਬ ਦੇ ਨਜ਼ਦੀਕ ਜਾਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਗੁਰੂ ਸਾਹਿਬ ਤਾਂ ਬਖਸ਼ਿੰਦ ਹਨ, ਉਹ ਤਾਂ ਸਾਡੀਆਂ ਭਾਵਨਾਵਾਂ ਅਤੇ ਪ੍ਰੇਮ ਦੇਖਦੇ ਹਨ। ਜੇਕਰ ਇਹ ਸਾਖੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਆਪਣੇ ਹੋਰਾਂ ਵੀਰਾਂ ਨਾਲ ਸਾਂਝੀ ਜ਼ਰੂਰ ਕਰਨਾ, ਤਾਂ ਜੋ ਅਸੀਂ ਸਾਰੇ ਆਪਣੇ ਵਿਰਸੇ ਨਾਲ ਜੁੜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।